ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਅੱਜ ਆਮ ਕਿਸਾਨ ਦੇ ਘਰੋਂ ਆਪਾਂ ਚਾਰ ਕੱਟਾਂ ਦੀ ਵੀਡੀਓ ਸਾਂਝੀ ਕਰ ਰਹੇ ਹਾਂ। ਬਾਈ ਦੇ ਘਰ ਦੀਆਂ ਕੱਟਾਂ, ਕੋਈ ਵਪਾਰ ਦਾ ਕੰਮ ਨਹੀਂਗਾ। ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਇੱਕ ਤਾਂ ਤਰੀਕ ਨੋਟ ਕਰ ਲਓ ਜੀ, ਚਾਰ ਤਰੀਕ ਹੈ, ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਵੀਡੀਓ ਕਵਰ ਕਰ ਰਿਹਾ, ਠੀਕ ਆ। ਅਪਲੋਡ ਚਾਹੇ ਤਾਂ ਚਾਰ ਨੂੰ ਹੋ ਜਾਏ, ਚਾਹੇ ਪੰਜ ਨੂੰ ਹੋ ਜਾਏ, ਉਸ ਆ ਨਾ ਲੱਗਦਾ। ਬਾਕੀ ਜਿਹੜੇ ਰੇਟ ਹੋਣਗੇ ਬਾਈ ਦੇ ਬਿਲਕੁਲ ਜਾਇਜ਼ ਹੋਣਗੇ ਤੇ ਰੇਟ ਵੀਡੀਓ ਦੇ ਵਿੱਚ ਹੋਣਗੇ। ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਤੁਹਾਨੂੰ ਪਸ਼ੂ 'ਚ ਨਿਗਾਹ ਮਾਰਾ ਦੇਣਾ। ਬਾਈ ਦੇ ਪਾਸੇ ਖਾਸੇ ਬਾਈ ਪਸ਼ੂ ਰੱਖੀ ਬੈਠਾ ਹੈ। ਬਾਈ ਦਾ ਮੇਨ ਕੰਮ ਜਿਹੜਾ ਫੋਕਸ ਦੁੱਧ ਤੇ ਹੈਗਾ, ਇਸ ਕਰਕੇ ਬਾਈ ਕਹਿੰਦਾ ਵੀ ਕੱਟੀਆਂ ਆਪਾਂ ਇਹ ਜਿਹੜਾ ਸੇਲ ਕਰਨਾ, ਠੀਕ ਆ। ਤੇ ਬਾਕੀ ਵੀਡੀਓ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਆ, ਫੇਰ ਜਿਹੜਾ ਮਾਲਕਾਂ ਨਾਲ ਸੰਪਰਕ ਕਰਨਾ। ਬਾਕੀ ਬਾਈ ਨਾਲ ਗੱਲਬਾਤ ਕਰਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਮੇਰਾ ਜਗਮੀਤ ਸਿੰਘ ਹੈ, ਪਿੰਡ ਢਪਾਲੀ ਹੈ ਜੀ ਆਪਣਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਹਾਂਜੀ, ਟਪਾਲੀ ਪਿੰਡ ਵੱਡੇ ਯਾਰ ਆਈ ਦੇ ਨਾਲ ਆ ਗਿਆ ਨਾ।
ਹਾਂਜੀ ਹਾਂਜੀ ਹਾਂਜੀ, ਰਾਈ ਆ ਗਿਆ ਇੱਧਰ ਆਪਣੇ ਭਾਈ ਰੂਪਾ ਆ ਗਿਆ ਨੇੜੇ ਜੀ।
ਤੇ ਮੋਬਾਈਲ ਨੰਬਰ ਕਿੰਨਾ ਹੈ? ਭਾਈ ਰੂਪਾ ਵੱਡਾ ਪਿੰਡ ਆ ਗਿਆ ਨਾ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਕਿੰਨਾ ਹੈ?
ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਪੰਤਾਲੀ ਛਿਆਲੀ ਚਾਰ ਸੌ ਅੱਠ ਬਾਈ।
ਠੀਕ ਆ। ਬਾਈ ਕਹਿੰਦਾ ਵੀ ਥੋੜਾ ਜਿਹਾ ਕੈਮਰੇ ਮੂਹਰੇ ਸੰਗ ਜੀ ਲੱਗ ਜੇਗੀ, ਕਰਕੇ ਨਾਲ ਹੀ ਮੇਰੇ ਖੜਾ, ਕੋਈ ਗੱਲ ਨਹੀਂ। ਤੇ ਪਹਿਲੇ ਨੰਬਰ ਜਿਵੇਂ ਆਹ ਕੱਟੀ ਆ ਗਈ, ਇਹ ਕਿੰਨੀ ਉਮਰ ਦੀ ਆ?
ਹਾਂਜੀ। ਬਸ ਉਮਰ ਇਹ ਮੇਰੇ ਖਿਆਲ ਆ ਬਾਈ ਨੌ ਦਸ ਮਹੀਨੇ ਦੀ ਹੋਊ ਬਾਈ।
ਲਗਭਗ ਆ ਨਾ, ਦਸ ਦੀ ਹੋਵੇ, ਨੌ ਦੀ ਹੋਵੇ।
ਹਾਂਜੀ ਹਾਂਜੀ, ਸਾਲ ਦੀ, ਸਾਲ ਤੋਂ ਘੱਟ ਘੱਟ ਹੀ ਹੈ।
ਠੀਕ ਆ, ਆ ਗਈ ਜੈਡ ਬਲੈਕ ਨਾ, ਸਾਰੀ ਪੂਛ ਕਾਲੀ ਹੈਗੀ ਨਾ।
ਹਾਂਜੀ ਹਾਂ, ਸਾਰੀ ਜੈਡ ਬਲੈਕ ਹੈ ਜੀ।
ਬਾਕੀ ਪਹਿਲਾਂ ਤੁਹਾਨੂੰ ਥਣ ਦਿਖਾ ਦਿੰਦਾ ਮਿੱਤਰੋ, ਥਣ ਕੱਟੀ ਬਿਲਕੁਲ ਥੋੜਾ ਡਰਦੀ ਹੈ, ਥਣ ਚਾਰ ਹੀ ਹੈ ਤੇ ਵੱਖਰੀ ਫੋਟਸ਼ਾਂ ਕੋਈ ਨਹੀਂ ਹੈਗੀ ਨਾ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਲੈ ਬਾਈ ਹੁਣ ਤੋਰ ਕੱਟੀ, ਫਿਰ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆਪਾਂ।
ਇੱਧਰ ਹੀ ਬਾਈ।
ਤੇ ਇਧਰਲੀ ਸਾਈਡ ਹੀ ਤੋਰ ਲੈਣਾ, ਇੱਧਰ ਬਾਅਦ ਤਿਲਕੇ ਨਾ ਪਸ਼ੂਆਂ ਚ ਇੱਧਰੋਂ। ਪਹਿਲੇ ਨੰਬਰ ਤੇ ਕੱਟੇ, ਇਧਰ ਇਧਰਲੀ ਸਾਈਡ ਬਾਈ ਐਨ ਤੋਰ ਲਓ। ਲਗਭਗ ਅੱਠ ਨੌ ਦਸ ਮਹੀਨੇ ਦੀ ਲਗਭਗ ਉਮਰ ਹੋਣੀ ਆ।
ਇਹ ਕੱਟਾ ਵੀ ਆਪਣੇ ਕੋਲੇ ਅਠਾਰਾਂ ਉੱਨੀ ਕਿਲੋ ਵਾਲੀ ਮੱਝ ਆ, ਵੀਹ ਕਿਲੋ ਵਾਲੀ ਉਹਦਾ।
ਬਣਤਰ ਠੀਕ ਆ,
ਹਾਂ, ਆਪਾਂ ਘਰੇ ਚੋਇਆ ਵਾ ਇੰਨਾ ਬਈ, ਐ ਨਹੀਂ ਕੋਈ।
ਠੀਕ ਆ।
ਹਾਂ,
ਲੈ ਦੇਖ ਸਕਦੇ ਕੱਟੀ ਬਾਈ, ਠੀਕ ਆ, ਮੋੜ ਲਿਆ ਬਾਈ। ਸੋਹਣੀ ਆ ਕੱਟੀ ਤੇ ਕੱਦ ਕਾਠ ਵੀ ਠੀਕ ਆ ਕੱਟੀ ਦੀ, ਉਮਰ ਦੇ ਹਿਸਾਬ ਨਾਲ ਚੰਗੀ ਬਣਤਰ ਹੈ। ਬਾਕੀ ਦੁੱਧ ਨਾੜ ਨੂੰ ਜਿਹੜੀ ਕਰਮ ਵਾਲੀ ਦੀ ਹੁਣੇ ਤਾਂ ਬਹੁਤ ਸੋਹਣੀ ਲੱਗੀ ਹੋਈ ਹੈਗੀ, ਬਰੀਕ ਚਮੜੀ ਚ ਆ ਗਈ।
ਮਿਲਕ ਵੇਨ। ਹੂੰ, ਮਿਲਕ ਵੇਨ ਹੋਣੀ ਦਿੰਦੀ ਇਹਦੀ ਬਾਈ।
ਹਾਂ, ਦੋ ਨੰਬਰ ਕੱਟੀ ਕਿੰਨੀ ਉਮਰ ਦੀ ਆ ਗਈ?
ਇਹ ਵੀ ਬਸ ਬਾਈ ਬਰਾਬਰ ਜੀ ਹੈ, ਜਾਨੀ ਉਹਦੇ ਦਸ ਕੁ ਮਹੀਨੇ ਦੀ ਹੋਊ।
ਲਗਭਗ ਨੌ ਦਸ ਅੱਠ ਨੌ ਮਹੀਨੇ ਦਾ ਹੋਣੀ ਹੈਗੀ।
ਹਾਂ ਹਾਂ, ਹਾਂਜੀ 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 ਹਾਂਜੀ।
ਠੀਕ ਹੈ, ਥਾਣਾ ਪਰ ਦਿਖਾ ਦਈਏ ਪਹਿਲਾਂ ਕੱਟੀ ਦੇ। ਲੈ ਤੁਹਾਨੂੰ ਥਾਂ ਦਿਖਾ ਦੇਣਾ ਮਿੱਤਰੋ, ਥਾਣੇ ਕੱਟੀ ਦੀ ਚਾਰ ਹੀ ਆ, ਵੱਖਰੀ ਫੋਟ ਛਾਣੀ ਹੋਣੀ ਤੇ ਫੇਸ ਕੁਆਲਿਟੀ ਚੰਗਾ। ਬਾਈ ਤੋਰ ਦਿਆ ਵੀ ਕੱਟੀ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆਪਾਂ। ਤੇ ਬਾਈ ਦਾ ਪਿੰਡ ਆਗਾ ਢਪਾਲੀ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਗਾ। ਤੇ ਮੋਬਾਈਲ ਨੰਬਰ ਸਕਰੀਨ ਤੇ ਚੱਲਦਾ ਗਾ। ਪਹਿਲੇ ਨੰਬਰ ਤੇ ਕੱਟੀ ਆ ਹੈਗੀ, ਦੂਜੇ ਤੇ ਆ। ਇਹਨਾਂ ਦਾ ਆਪਾਂ ਜੋੜ ਦਾ ਮੁੱਲ ਕਰਨਾ, ਕੱਲੀ ਕੱਲੀ ਦਾ ਕਰਨਾ, ਜੋੜ ਜੋੜ ਕਰ ਦਈਏ?
ਹਾਂ ਹਾਂ, ਜੋੜੇ ਦੀ ਕਰ ਦਾਂਗੇ ਬਾਈ, ਕੋਈ ਚੱਕਰ ਨਹੀਂ।
ਹਾਂ, ਜਿਵੇਂ ਪਹਿਲਾਂ ਜੋੜਾ ਦਿਖਾਇਆ ਆਪਾਂ ਨਿੱਕੀਆਂ ਕੱਟਣ ਦਾ ਨਾ।
ਬਾਕੀ ਸੇਮ ਹੀ ਇਹਨਾਂ ਦੀ ਮਾਮਾ ਦੁੱਧ ਵੀ ਸੇਮ ਵਾਲੀਆਂ, ਸੇਮ ਹੀ ਕੁਆਲਿਟੀ ਹੈ ਬਾਈ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ, ਸੇਮ ਕੁਆਲਿਟੀ ਵਧੀਆ।
ਹਾਂਜੀ ਹਾਂਜੀ।
ਕਿੰਨੇ ਰੇਟ 'ਚ ਆਪਾਂ ਦੇ ਦਾਂਗੇ ਇਹ ਲੈਣ ਦੇਣ ਜਾਂ?
ਇਹ ਪੱਚੀ ਹਜ਼ਾਰ ਦੀਆਂ ਦੇਵਾਂਗੇ ਬਾਈ ਦੋਨੇ।
ਪੱਚੀ ਹਜ਼ਾਰ ਦੀਆਂ ਮਾਨਤਾਨ ਵਿੱਚੋਂ ਕੋਈ?
ਬਸ ਹੋ ਜੂ ਬਾਈ ਮਾੜਾ ਮੋਟਾ।
ਠੀਕ ਆ, ਠੀਕ ਆ,
ਕੱਟੀਆਂ ਚੰਗੀਆਂ ਜਾਨੀ, ਵਧੀਆ ਹੈਗੀਆਂ, ਕੋਈ ਉਹਦੇ ਵਾਲੀ ਗੱਲ ਨਹੀਂ ਵੀ ਕੋਈ ਬਿਨਾਂ ਰਿਕਾਰਡ ਵਾਲੀਆਂ ਜਾਂ ਘੱਟ ਦੁੱਧ ਵਾਲੀਆਂ ਮੱਝਾਂ ਦੀਆਂ, ਉਹ ਨਹੀਂ ਹੈ।
ਹੂੰ ਹੂੰ ਠੀਕ ਆ। ਮੁੱਲ ਬਾਈ ਨੇ ਪੱਚੀ ਹਜ਼ਾਰ ਕਰਤਾ, ਚਾਹੇ ਬਾਰਾਂ ਬਾਰਾਂ ਮੰਨ ਲਓ, ਸਾਢੇ ਬਾਰਾਂ ਬਾਰਾਂ, ਚਾਹੇ ਬਾਰਾਂ ਤੇਰਾਂ ਮੰਨ ਲਓ, ਤੁਹਾਡੀ ਇੱਛਾ ਹੈਗੀ ਨਾ।
ਹਾਂਜੀ
ਤੇ ਬਾਕੀ ਵਾਧਾ ਘਾਟਾ ਮੌਕੇ ਜ਼ਰੂਰ ਹੋ ਜੂ, ਕੋਈ ਨਹੀਂ ਪੱਚੀ ਸੌ ਤੋਂ ਪੂਰੇ ਲੈਣਾ ਹੈਗਾ। ਅੱਗੇ ਅੱਗੇ ਆਪਣੇ ਕੋਲ ਜਿਵੇਂ ਆਹ ਤਿੰਨ ਨੰਬਰ ਕੱਟੀ ਨਾ, ਇਹ ਕਿੰਨੀ ਕੁ ਉਮਰ ਦੀ ਹੋ ਲਗਭਗ ਜੇ?
ਹਾਂਜੀ।
ਇਹ ਬਾਈ ਹੋਊਗੀ ਦੋ ਕੁ ਸਾਲ ਦੀ ਹੋਊ ਮੇਰਾ ਖਿਆਲ ਹੈ, ਖੀਰੀਆਂ ਦੋਨੇ।
ਦੋਨੇ ਦੰਦੋਂ ਖੀਰੀਆਂ, ਮਤਲਬ ਉਮਰ ਵੀ ਬਰਾਬਰ ਜੀ ਹੋਈ ਨਾ ਇਹਨਾਂ ਦੀ ਨਾ।
ਹਾਂ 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 ਹਾਂ, ਉਮਰ ਵੀ ਬਰਾਬਰ ਜੀ ਹੋਈ ਹੈ।
ਤੇ ਥਣ ਚਾਰ ਚਾਰ ਹੀ ਆ, ਸਿੰਗਾਂ ਸੁੰਗਾਂ ਸੋਹਣਾ ਕੱਟਣਾ ਤੇਰੀਆਂ।
ਥਣ ਚਾਰ ਚਾਰ ਬਾਈ। ਹਾਂ, ਜਮਾਂ ਵਧੀਆ ਬਾਈ।
ਲੈ ਵੀ ਤੋਰੀਆਂ ਕੱਟੀ ਖੋਲ ਕੇ
ਇਹ ਟੀਕਿਆਂ ਦੀਆਂ ਬਾਈ, ਕੋਈ ਐ ਨਹੀਂ ਵੀ ਸਾਂਢ ਦੀਆਂ ਕੱਟੀਆਂ ਨਹੀਂ।
ਵੀ ਉਹੀ ਨੇ।
ਹਾਂ ਹਾਂ, ਜਾਣੀ ਇਹ ਆਈ ਕਰਾਉਣੇ ਆਪਾਂ।
ਠੀਕ ਆ ਠੀਕ ਆ। ਹਾਂ ਲੈ ਥਣ ਤੁਹਾਨੂੰ ਦਿਖਾ ਦੇਣਾ ਇੱਥੋਂ, ਚਾਰ ਨੇ ਕੱਟੀ ਦੇ, ਸਿੰਗਾਂ ਸੁੰਗਾਂ ਦੇ ਤੇ ਕੱਦ ਕਾਠ ਪੱਖ ਤੋਂ ਪੂਰਾ ਉੱਚਾ ਕੱਦ ਆ ਗਿਆ। ਠੀਕ ਹੈ, ਇਹ ਇਧਰ ਨੂੰ ਤੋਰ ਲੈ ਵੀਰੇ, ਇਧਰ ਵੀਰੇ ਕਰੇ ਨੂੰ। ਬਾਕੀ ਆਹ ਕੱਟੀ ਆ, ਇਹ ਕੱਟੀ ਸਿੰਗ ਸੁੰਗ ਮੂੰਹ ਮਾ ਬਹੁਤ ਸੋਹਣਾ ਬਾਈ, ਕੱਦ ਕਾਠ ਵਾਲੇ ਪੱਖ ਤੋਂ ਪੂਰਾ ਫੁੱਲ ਸ਼ੌਕੀਨ ਆਈਆਂ।
ਹਾਂ, ਬੰਦੇ ਨੂੰ ਜਾਣੀ ਪਰਖ ਵਾਲਾ ਹੋਣਾ ਚਾਹੀਦਾ ਵੀ ਐਂ ਨਹੀਂ ਕੋਈ ਕਹਿੰਦਾ ਵੀ ਦੇਸੀ ਹੈਗੀਆਂ ਬਾਈ ਇਹ।
ਹਾਂ ਦੇਸੀ ਨਹੀਂ ਆ।
ਹਾਂ, ਮੁਰ੍ਹਾ ਨਸਲ ਦੀਆਂ ਵਧੀਆ ਕੱਟੀਆਂ, ਕੋਈ ਐਂ ਨਹੀਂ ਵੀ ਲੱਸੀ ਜ਼ਰੂਰ ਹੈਗੀ, ਜਿਵੇਂ ਆਹ ਕੱਟੀ ਲੱਸੀ ਆ ਵੀ ਥੋੜ੍ਹੀ ਜਿਹੀ ਲੱਸੀ ਆ, ਉਹ ਗੱਲ ਅਲੱਗ ਆ, ਪਰ ਜਿਹੜੀ ਕੁਆਲਿਟੀ ਆ ਉਹ ਅਲੱਗ ਚੀਜ਼ ਆ।
ਹੂੰ ਬਸ ਹਾਂ ਕਰ ਪਰ ਹਾਂ ਕੁਆਲਿਟੀ ਠੀਕ ਆ ਕੱਟਣ ਦੀ ਨਾ, ਪਤਲੀਆਂ ਨੇ ਬਸ, ਲਿੱਸਾਂ ਤਾਂ ਆਪਾਂ ਨਹੀਂ ਕਹਿ ਸਕਦੇ, ਪਤਲੇ ਸਰੀਰ ਚ ਆ ਗਈ ਲੰਬੇ ਚ।
ਹਾਂ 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 ਹਾਂ
ਮੈਂ ਕੱਟੀ ਆਈ, ਲੰਬਾਈ ਕੱਟੀ ਬਹੁਤ ਆ ਗਈ। ਠੀਕ ਆ ਬਾਈ ਮੋੜ ਲਿਆ। ਲਗਭਗ ਉਮਰ ਦੋ ਦੋ ਸਾਲ ਦੀ ਹੋਣੀ, ਦੰਦੋਂ ਬਿਲਕੁਲ ਖੀਰੀਆਂ ਨੇ, ਥਣ ਚਾਰ ਚਾਰ ਹੀ ਦੋਨਾਂ ਕੱਟਾਂ ਦੇ। ਤੇ ਬਾਕੀ ਤੁਹਾਨੂੰ ਰੇਟ ਇਹਨਾਂ ਦਾ ਵੀ ਦੋਨਾਂ ਦਾ ਕਰਾ ਦੇਣਾ ਹੈਗੇ। ਪਹਿਲਾਂ ਤੋਰ ਕੇ ਤੁਹਾਨੂੰ ਚੌਥੀ ਕੱਟੀ ਦਿਖਾ ਦਈਏ ਤੋਰ ਕੇ ਆਪਾਂ। ਉਹ ਕੱਟੀ ਬਰਾਬਰ ਹੀ ਸਾਰਾ ਕੁਛ ਨਾ।
ਹਾਂਜੀ ਹਾਂਜੀ।
ਠੀਕ ਹੈ, ਲੈ ਤੁਹਾਨੂੰ ਕੁਆਲਿਟੀ ਕੱਟੀ ਚੈੱਕ ਕਰਾ ਦੇਣਾਗਾ ਬਾਈ ਨਾਲ। ਬਾਕੀ ਥੋੜਾ ਬਾਈ ਨਾ ਵੀ ਘਰੇਲੂ ਕਰਕੇ ਡਰਦੀਆਂ ਨੇ ਮੇਥੋਂ, ਬਾਹਰਲਾ ਤੁਹਾਨੂੰ ਪਤਾ ਜਦੋਂ ਉੱਪਰ ਆਇਆ ਨਹੀਂ ਹੁੰਦਾ ਕਦੇ।
ਥੱਲੇ ਰਹਿ ਗਿਆ, ਥੱਲੇ ਰਹਿ ਗਿਆ ਬਾਈ, ਥੱਲੇ।
ਲੈ ਤੁਹਾਨੂੰ ਆਹ ਵੀ ਕੱਟੀ ਤੋਰ ਕੇ ਦਿਖਾ ਦਿੰਦੇ ਹੈਗੇ, ਤੇ ਬਾਕੀ ਤੁਹਾਨੂੰ ਨਾਲ ਦੀ ਨਾਲ ਥਣ ਤੁਹਾਨੂੰ ਦਿਖਾ ਦੇਣਾ ਬੰਨ ਕੇ ਆਪਾਂ। ਥਣ ਚਾਰ ਹੀ ਰਹਿਣਗੇ ਤੇ ਸਿੰਗਾਂ ਸੁੰਗਾਂ ਦੀ ਕੱਟੀ ਇਹ ਵੀ ਸ਼ੌਕੀਨ ਆ। ਤੇ ਨਾਲ ਦੀ ਨਾਲ ਆਪਾਂ ਰੇਟ ਜਿਹੜਾ ਨਾ ਵਿੱਚ ਕਰਾ ਦਾਂਗੇ ਨਾ, ਥੋੜਾ ਡਰਦੀਆਂ ਨੇ। ਲੈ ਚੱਲ ਬਾਈ ਕਿੱਲੇ ਤੇ। ਵਧੀਆ ਕੱਦ ਕਾਠ ਵਾਲੀ ਕੱਟੀ, ਜਿਹਨੇ ਐ ਮਤਲਬ ਦੋ ਕੱਟਾਂ ਦਾ ਟੀਕਾ ਭਰਾਉਂਦੇ ਬਿਲਕੁਲ ਕਾਬਲੀ ਕੱਟਾਂ ਸ਼ੌਕੀਨ ਹੈਗੀਆਂ। ਲੈ ਇੱਥੋਂ ਮਾਰੋ ਨਿਗਾਹ ਜੀ। ਤੇ ਬਾਈ ਫਿਰ ਆਪਾਂ ਇਹਨਾਂ ਜਿਹੜੀਆਂ ਵੱਡਿਆਂ ਕੱਟਾਂ ਦੋਨੇ, ਇਹਨਾਂ ਦਾ ਕੀ ਰੇਟ ਕਰਾਂਗੇ?
ਇਹਨਾਂ ਦਾ ਬਾਈ ਲੈਣ ਦੇਣ ਜੀ ਆ ਤਿਹੱਤਰ ਹਜ਼ਾਰ ਰੁਪਈਆ।
ਕਿੰਨਾ?
ਤਿਹੱਤਰ ਸੱਤਰ ਤੇ ਤਿੰਨ, ਤਿਹੱਤਰ ਹਜ਼ਾਰ।
ਸੱਤਰ ਤੇ ਚਾਰ, ਚੁਹੱਤਰ, ਸੱਤਰ ਤੇ ਚਾਰ, ਤਿਹੱਤਰ।
ਸੱਤਰ ਤੇ ਤਿੰਨ, ਤਿਹੱਤਰ।
ਅੱਛਾ ਤਿਹੱਤਰ, ਠੀਕ ਠੀਕ, ਸੱਤਰ ਤੇ ਤਿੰਨ ਤਿਹੱਤਰ।
ਹਾਂ ਹਾਂ
ਤੇ ਚਾਹੇ ਤੁਸੀਂ ਐਂ ਮੰਨ ਲਿਓ ਵੀ ਇਹਦਾ ਚਾਲੀ ਆ, ਇਹਦਾ ਤੇਤੀ ਆ, ਤੇ ਚਾਹੇ ਦੋਨਾਂ ਦਾ ਛੱਤੀ ਛੱਤੀ ਹਜ਼ਾਰ ਬਹੱਤਰ ਮੰਨ ਲਿਓ, ਜਿਵੇਂ ਤੁਹਾਨੂੰ ਇੱਛਾ ਲੱਗਦੀ ਉਵੇਂ। ਤੇ ਜੇ ਕਿਸੇ ਨੇ ਕੱਲੀ ਕੱਲੀ ਨਹੀਂ ਫਿਰ ਕਿਵੇਂ ਉਸ ਨਾਲ ਕਰ ਲਾਂਗੇ ਫਿਰ ਤਾਂ, ਜੇ ਕਿਸੇ ਨੇ ਜੋੜਾ ਲੈਣਾ ਤਾਂ ਉਸ ਹਿਸਾਬ ਨਾਲ।
ਹਾਂ ਹਾਂ, ਕੋਈ ਗੱਲ ਨਹੀਂ ਬਾਈ, ਉਵੇਂ ਦੇ ਦਾਂਗੇ। ਹਾਂ ਹਾਂ, ਕੋਈ ਚੱਕਰ ਨਹੀਂ।
ਤਿਹੱਤਰ ਹਜ਼ਾਰ ਕੋਈ ਜਾਣੀ ਦੀ ਮੁੱਲ ਬਾਈ ਨੇ ਜਾਇਜ਼ ਹੀ ਕੀਤਾ, ਮਤਲਬ ਵੀ ਇਹਦੀ ਥੋੜ੍ਹੀ ਕੀਮਤ ਵੱਧ ਹੋਣੀ ਹੈ ਨਾ, ਇਹਦੀ ਥੋੜ੍ਹੀ ਘੱਟ ਕਾ ਥੋੜ੍ਹੀ ਜਿਹੀ ਹਲਕੀ ਆ ਕੱਟੀ।
ਹਾਂਜੀ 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 ਹਾਂਜੀ।
ਆਹ ਕੱਟੀ ਤਾਂ ਪੂਰੀ
ਵੈਸੇ ਕੁਆਲਿਟੀ ਕੁਆਲਿਟੀ ਉਹਦੀ ਵੀ ਕੋਈ ਘੱਟ ਨਹੀਂ ਬਾਈ, ਇਹਦੇ ਨਾਲੋਂ ਵੱਧ ਹੀ ਹੈ ਪੂਰਾ ਮੇਰਾ ਖਿਆਲ ਆ।
ਹਾਂ ਬਸ ਥੋੜ੍ਹੀ ਹਲਕੀ ਆ ਬਾਈ ਜਾਂਦੀ ਕੱਟੀ।
ਹਾਂਜੀ ਹਾਂ, ਥੋੜ੍ਹਾ ਵਜਨ ਘੱਟ ਆ।
ਹਾਂ ਆਹ ਥੋੜ੍ਹੀ ਜ਼ਿਆਦਾ ਸਮਝ ਪਲੀ ਕੱਟੀ ਆ ਗਈ। ਜਿਹੜੀ ਦੋਨਾਂ ਕੱਟਾਂ ਦਾ ਤਿਹੱਤਰ ਹਜ਼ਾਰ ਮੁੱਲ ਹੈ, ਤੇ ਆਹ ਦੋ ਕੱਟਾਂ ਦਾ ਬਾਈ ਨੇ ਕੀਤਾ ਮੁੱਲ ਮਿੱਤਰੋ ਪੱਚੀ ਹਜ਼ਾਰ ਰੁਪਏ।
ਹਾਂਜੀ।
ਠੀਕ ਆ, ਮਾਣ ਤਾਂ ਤੁਹਾਡਾ ਸਾਰਿਆਂ ਚ ਹੋਊਗਾ, ਫਿਕਸ ਰੇਟ ਕਿਸੇ ਦਾ ਨਹੀਂਗਾ। ਤੇ ਬਾਈ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ ਦੇ।
ਆਪਣਾ ਅਠਾਨਵੇਂ ਇੱਕ ਸੌ ਪੰਤਾਲੀ ਛਿਆਲੀ ਚਾਰ ਸੌ ਅੱਠ ਵੀਰੇ।
ਇਹ ਬਾਈ ਦਾ ਸੰਪਰਕ ਨੰਬਰ, ਜਿਹੜੇ ਭਰਾ ਨੂੰ ਕੱਟਾਂਗਾ ਪਸੰਦ ਬਾਈ ਨਾਲ ਕਰ ਲਿਓ ਸੰਪਰਕ। ਧੰਨਵਾਦ ਜੀ।